ਆਉਣ ਵਾਲੇ ਦਿਨਾਂ 'ਚ।
ਹਾਂ, ਮੈਨੂੰ ਕੋਈ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ ਮੇਰਾ।
ਮੈਂ ਸਮਝ ਗਿਆ ਜੀ।
ਮੈਂ ਤੁਹਾਨੂੰ ਸੱਚਾਈ ਦੱਸ ਰਿਹਾ ਕਿ ਅਸੀਂ ਜਿਹੜਾ ਇੱਥੇ ਗਲਤ ਮਾਈਨਿੰਗ ਹੋ ਰਹੀ। ਮੈਂ ਇੱਕ ਦਿਨ ਇੱਧਰ ਸੈਰ ਕਰਦਾ ਕਰਦਾ ਚੱਲ ਗਿਆ। ਇੱਧਰਲੇ ਪਾਸੇ ਗਏ ਤੇ ਉਹ ਮੈਂ ਦੇਖਿਆ ਕਿ ਜਿਹੜੀ ਐਗਰੀਕਲਚਰ ਜ਼ਮੀਨਾਂ ਸੀ, ਅਸੀਂ ਕਦੀ ਉੱਥੇ ਹਰੀਆਂ ਭਰੀਆਂ ਫਸਲਾਂ ਦੇਖਦੇ ਸੀ। ਉਹ 'ਚ 50-50, 60-60 ਫੁੱਟ ਦੇ ਟੋਏ ਪਾਏ ਦੇ ਪੁੱਟ ਪੁੱਟ ਕੇ ਗੱਭੇ ਐਗਰੀਕਲਚਰ ਜ਼ਮੀਨਾਂ 'ਚ।
ਜੀ।
ਬੜਾ ਮਨ ਦੁਖੀ ਹੋਇਆ। ਫਿਰ ਮੈਂ ਸੋਚਿਆ ਵੀ ਮੈਂ ਇਹਨਾਂ ਦੇ ਖਿਲਾਫ ਕੁਝ ਕਵਾਂ। ਮੈਂ ਸੋਚਿਆ ਮੈਂ ਆਪਣਾ ਇਹ ਬੰਦਗੀ ਕਰਨੀ ਹੁੰਦੀ, ਮਾੜਾ ਮੋਟਾ ਬਹਿਣਾ ਹੁੰਦਾ। ਮੈਂ ਕਿਹਾ ਵੀ ਕਿਸੇ ਨੇ ਸੁਣਨੀ ਹੈ ਨਹੀਂ ਮੇਰੀ, ਹੈਨਾ, ਸੁਣਨੀ ਹੈ ਨਹੀਂ। ਤੇ ਉਹਨੇ ਕਹਿਣਾ, "ਬਾਬਾ ਤੂੰ ਕਿਹੜੇ ਕੰਮ 'ਚ ਲੱਗਾ, ਤੂੰ ਜਾ ਜਾ ਕੇ ਭਜਨ ਕਰ।"
ਹਾਂ।
ਠੀਕ ਹੈ।
ਹਾਂ।
ਫਿਰ ਚੁੱਪ ਕਰਕੇ ਬਹਿ ਗਏ।
ਹਾਂ।
ਤੇ ਹਾਲ ਬਹੁਤ ਮਾੜਾ।
ਹਾਲ ਮਾੜਾ ਹੈ।
ਸੜਕਾਂ ਦਾ ਮਾੜਾ, ਜ਼ਮੀਨਾਂ ਦਾ ਮਾੜਾ। 35-40 ਪਿੰਡ ਨੇ ਸਾਡੇ ਇਸ ਦਰਿਆ ਦੇ ਕੰਢੇ ਤੇ।
ਤਾਂ ਬਾਈ ਕਿੰਨੀ ਇਹ ਲੈਂਡ ਕਿੰਨੀ ਆ ਪੂਰੇ ਡੇਰੇ ਦੇ ਵਿੱਚ ਜਿੱਥੇ?
ਡੇਰੇ ਸਾਡੇ ਕੋਲ ਇੱਥੇ ਹੈਗੀ ਆ ਜੀ ਆਪਣੀ 35-40 ਕਿੱਲੇ ਜ਼ਮੀਨ।
35-40 ਕਿੱਲੇ ਜ਼ਮੀਨ ਹੈ। ਤੇ ਫਿਰ ਕਿੱਦਾਂ ਇਹ ਸਾਰਾ ਸਿਸਟਮ ਕਿੱਦਾਂ ਚੱਲਦਾ ਹੈ?
ਬਸ ਇੱਥੋਂ ਗੁਜ਼ਾਰਾ ਕਰੀਦਾ ਜੀ।
ਅੱਛਾ।
ਇੱਕ ਜਿੰਨੀ ਇੱਥੇ ਫਸਲ ਹੁੰਦੀ ਹੈ।
ਜੀ।
ਪਹਿਲਾਂ ਡੇਰੇ ਜਿੰਨਾ ਚਾਹੀਦੀ ਹੈ ਕਣਕ ਉਨੀ ਰੱਖ ਕੇ ਫੇਰ ਵੇਚੀ ਦੀ ਹੈ।
ਠੀਕ ਹੈ ਜੀ।
ਜੇ ਝੋਨਾ ਹੈ ਤੇ ਜਿੰਨੇ ਚੌਲ ਚਾਹੀਦੇ ਨੇ ਉਹ, ਬਾਕੀ ਸਾਡੀ ਜਿਹੜੀ ਸੰਗਤ ਹੈ, ਉਹ ਗਰੀਬ ਸੰਗਤ ਆ, ਉਹ ਵੀ ਕੁਝ ਸਾਰੇ ਨਾਲ ਸਾਥ ਦਿੰਦੀ ਹੈ। ਮੇਰਾ ਆਂਢ ਗੁਆਂਢ ਬਹੁਤ ਚੰਗਾ ਹੈ।
ਅੱਛਾ ਜੀ।
ਮੇਰਾ ਸਾਥ ਦਿੰਦੇ ਆ।
ਅੱਛਾ ਜੀ।
ਤੇ ਰਲ ਮਿਲ ਕੇ ਰੋਟੀ ਪਾਣੀ ਵਧੀਆ ਚੱਲ ਰਿਹਾ ਜੀ।
ਤੇ ਕਿੱਦਾਂ ਦੇ ਕੰਮ ਜਿਹੜੇ ਮੁੱਖ ਕੰਮ ਜਿਹੜੇ ਕਿੱਦਾਂ ਦੇ ਕੀਤੇ ਜਾਂਦੇ ਇੱਥੇ ਡੇਰੇ ਦੇ?
ਮੁੱਖ ਕੰਮ ਇਦਾਂ ਕਿ ਜੀ ਮੇਰਾ ਪਹਿਲਾਂ ਤੇ ਇਸ ਏਰੀਏ ਦੇ ਵਿੱਚ ਸਾਰੇ ਲੋਕਾਂ ਨੂੰ ਬੇਨਤੀ ਕੀਤੀ ਹੱਥ ਜੋੜ ਕੇ, ਤੁਹਾਡੇ ਮਾਧਿਅਮ ਰਾਹੀਂ ਵੀ, ਚੈਨਲ ਰਾਹੀਂ ਵੀ ਕਰ ਦਿੰਦੇ ਆ ਕਿ ਜਿੰਨੇ ਗਰੀਬ ਪਰਿਵਾਰ ਨੇ, ਗਰੀਬ ਛੱਡ ਕੇ ਅਮੀਰ ਵੀ ਨੇ, ਕਿ ਵਿਆਹ ਸਿੰਪਲ ਹੋਣੇ ਚਾਹੀਦੇ ਆ।
ਬਿਲਕੁਲ ਠੀਕ ਹੈ ਜੀ।
ਕਿਉਂਕਿ ਜਿੱਦਾਂ ਦਾ ਮਾਹੌਲ ਦੁਨੀਆ ਤੇ ਚੱਲ ਰਿਹਾ, ਜਿਹੜੇ ਵਿਆਹ ਨੇ ਉਹ ਸਿੰਪਲ ਸਾਦੇ ਜਿਹੇ ਹੋਣੇ ਚਾਹੀਦੇ।
ਜੀ।
ਮੈਂ ਆਪਣੇ ਭਤੀਜੇ ਦਾ ਵਿਆਹ ਪਿਛਲੇ ਦਿਨੀਂ ਕੀਤਾ। ਮੈਂ ਤੁਹਾਨੂੰ ਦੱਸਾਂਗਾ ਤਾਂ ਤੁਸੀਂ ਕਹਿਣਾ ਇੰਨੇ 'ਚ ਵਿਆਹ ਕਰਤਾ। 50,000 'ਚ ਮੈਂ ਵਿਆਹ ਕਰਤਾ ਜੀ ਸਰ।
ਅੱਛਾ ਜੀ।
ਤੁਸੀਂ ਮੰਨੋਗੇ ਕਿ
ਲੋਕੀ ਤਾਂ 50-50 ਲੱਖ ਲਾ ਜਾਂਦੇ ਆ ਜੀ।
ਵੇਖੋ, 50 ਲੱਖ ਛੱਡ ਕੇ ਕਰੋੜ ਵੀ ਲਾਉਂਦੇ ਆ।
ਲਾਉਂਦੇ।
50,000 ਰੁਪਇਆ ਸਾਰਾ ਲੱਗਾ ਜੀ।
ਅੱਛਾ।
ਮੈਂ ਸਿੰਪਲ ਸਾਦਾ, ਮੈਂ ਕਿਹਾ ਜਿੱਦਾਂ ਦਾ ਗਰੀਬਾਂ ਦੇ ਕਰੀਦਾ, ਮੈਂ ਵੀ ਗਰੀਬ ਹੀ ਆ, ਮੈਂ ਉਦਾਂ ਦਾ ਹੀ ਕਰਨਾ।
ਹੂੰ ਹੂੰ
50,000 'ਚ ਵਿਆਹ ਹੋ ਗਿਆ।
ਅਸੀਂ ਇਹਨਾਂ ਲੋਕਾਂ ਨੂੰ ਕਹਿੰਦੇ ਆ ਕਿ ਲੜਕੀਆਂ ਦੇ ਵਿਆਹ ਤੁਸੀਂ ਇੱਥੇ ਡੇਰੇ 'ਚ ਆ ਕੇ ਕਰੋ, ਸਾਰਾ ਖਰਚਾ ਡੇਰਾ ਦੇਗਾ।
ਜੀ।
ਡੇਰਾ ਇਹ ਨਹੀਂ ਕਿ ਬਾਬੇ ਕੋਲ ਕੋਈ ਨੋਟ ਹੈ।
ਜੀ।
ਕੀ ਆ ਕਿ ਜਿੱਦਾਂ ਸੰਗਤ ਆਈ, 10 ਜੀ ਬੈਠੇ ਨੇ, ਕਿਸੇ ਨੂੰ ਕਹਿ ਤਾ ਦਾਲ ਲੈ ਆ, ਕਿਸੇ ਨੂੰ ਕਹਿਣਾ ਸਬਜ਼ੀ ਲੈ ਆ, ਸੰਗਤ ਦੀ ਸਪੋਰਟ ਦੇ ਨਾਲ ਕਰਕੇ ਸਾਨੂੰ ਕੋਈ ਇੰਨਾ ਦੁੱਖ ਨਹੀਂ ਹੁੰਦਾ ਕਿ ਤਕਲੀਫ ਨਹੀਂ ਹੁੰਦੀ ਪੈਸਾ ਖਰਚਦੇ ਆ।
ਸੰਗਤ ਦੀ ਸਪੋਰਟ ਦੇ
ਉਹ ਸਾਰਿਆਂ ਦੇ ਸਾਥ ਦੇ ਨਾਲ ਉਹ ਵਿਆਹ ਹੋ ਜਾਂਦੇ ਆ।
ਹੋ ਜਾਂਦੇ।
ਸਾਨੂੰ ਕੋਈ ਜ਼ਿਆਦਾ ਫਰਕ ਨਹੀਂ ਪੈਂਦਾ, ਉਹਨਾਂ ਦਾ ਸਰ ਜਾਂਦਾ।
ਨਹੀਂ ਪੈਂਦਾ।
ਬਹੁਤ ਲੋਕ ਕਰਦੇ ਆ ਕੇ ਇੱਥੇ ਵਿਆਹ।
ਅੱਛਾ ਜੀ।
ਹਾਂ। ਬਾਕੀ ਹਰ ਬਾਬਾ ਜੀ ਦੇ ਭੰਡਾਰੇ ਦੇ ਉੱਤੇ ਪਿੱਛੇ
ਮੈਂ ਪਿੱਛੇ ਜਿਹੇ ਮੰਤਰੀ ਸਾਹਿਬ ਵੀ ਆਏ ਸੀਗੇ ਇੱਥੇ, ਉਦੋਂ ਮੈਂ ਦੇਖਿਆ ਤੁਸੀਂ, ਮੈਂ ਕਿਹਾ ਵਿਆਹ ਵੀ ਕਰਾਉਂਦੇ ਕੁੜੀਆਂ ਦੇ ਇੱਥੇ।
ਹਾਂ, ਉਹੀ ਵਿਆਹ ਦੀ।
ਉਹ ਜਿਹੜੇ ਕੁੜੀਆਂ ਦੇ ਇਕੱਠੇ ਵਿਆਹ।
ਹਾਂ, ਹਾਂ। ਵਿਆਹ ਇਕੱਠੇ ਕਰੀਦੇ ਨੇ, ਭਾਵੇਂ 50 ਆ ਜਾਣ ਜੀ, 10 ਆ ਜਾਣ, 20 ਆ ਜਾਣ।
ਤੇ ਕੱਲ੍ਹ ਜਿਹੜਾ ਪ੍ਰੋਗਰਾਮ ਕਰਨਾ ਵਾ, ਕੱਲ੍ਹ ਬਾਬਾ ਜੀ ਦਾ ਜਨਮ ਦਿਹਾੜਾ ਹੈ।
ਹਾਂਜੀ, ਜਨਮ ਦਿਹਾੜਾ।
ਜਨਮ ਦਿਹਾੜਾ, ਤੇ ਜਨਮ ਦਿਹਾੜੇ ਦੇ ਉੱਤੇ ਫਿਰ ਕੀ ਮੁੱਖ ਹੁੰਦਾ ਹੈ? ਉਹਦੇ ਤੇ ਵੀ ਇਦਾਂ ਹੀ ਵਿਆਹ
ਇਹਦੇ ਵਿੱਚ ਸਾਰੀ ਸੰਗਤ ਦੇ, ਸਾਡੇ ਸਾਰੇ ਇਲਾਕੇ ਦੇ ਸਹਿਯੋਗ ਨਾਲ, ਸਾਡੇ ਸੱਜਣਾਂ ਦੇ, ਸਾਡੇ ਆ ਗੁਆਂਢ ਮੇਰੇ ਗੁਰਦਿਆਲ ਛਿਆਣੀ ਜੀ ਨੇ, ਅੱਛਾ। ਸਾਰੇ ਮੇਰਾ ਸਾਥ ਦਿੰਦੇ ਆ।
ਅੱਛਾ।
ਹੋਰ ਮੇਰੇ ਸੱਜਣ ਨੇ Pathankot ਤੋਂ ਵੀ, ਹਾਂ, ਸਾਰੇ ਹੈਗੇ ਆ ਸੱਜਣ ਮਿੱਤਰ।
ਜੀ।
ਉਹ ਆਉਂਦੇ, ਸਾਥ ਦਿੰਦੇ ਆ। ਪਿਛਲੀ ਵਾਰੀ ਅਸੀਂ ਬਾਬਾ ਜੀ ਦੇ ਜਨਮ ਦਿਹਾੜੇ ਤੇ ਖੰਡ ਵੰਡੀ ਸੀ।
ਅੱਛਾ ਜੀ।
ਐ ਹੁੰਦਾ ਕਿ ਲੋਕਾਂ ਦੇ ਘਰਾਂ 'ਚ ਉਹ ਚੀਜ਼ ਜਾਵੇ ਜਿਹੜੀ ਉਹ ਵਰਤ ਲੈਣ ਤੇ ਖਾ ਲੈਣ।
ਜੀ।
ਮੇਰੇ ਦਿਲ 'ਚ ਆਇਆ ਵੀ ਖੰਡ ਭੇਜੀਏ ਸਾਰਿਆਂ ਨੂੰ।
ਅੱਛਾ ਜੀ।
ਉਹ ਅਸੀਂ ਫਿਰ ਇੱਕ ਇੱਕ ਪੈਕਟ ਸਾਰਿਆਂ ਨੂੰ ਖੰਡ ਦਾ ਦਿੱਤਾ।
ਅੱਛਾ ਜੀ।
ਸ਼ੌਂਕ ਉਹਦਾ ਵੀ ਆਹ ਵੱਡੇ ਗੁਰੂ ਦਾ ਜਨਮ ਦਿਹਾੜਾ ਹਨਾ।
ਠੀਕ ਹੈ ਜੀ।
ਐਤਕੀ ਮੇਰੇ ਦਿਲ 'ਚ ਆਇਆ ਵੀ ਚੌਲ ਵੰਡਣੇ ਆ। ਮੈਨੂੰ ਕਿਸੇ ਨੇ, ਸੰਗਤ ਨੇ ਆ ਕੇ ਕਿਹਾ ਵੀ ਚੌਲ ਐਤਕੀ ਬਹੁਤ ਘੱਟ ਨੇ। ਅਸੀਂ ਕਿਹਾ ਵੀ ਚਲੋ ਚੌਲ ਵੰਡ ਦਿੰਦੇ ਆ।
ਹਾਂ।
ਐਤਕੀ ਅਸੀਂ ਚੌਲ ਮੰਗਾਏ ਆ ਗੱਡੀ, ਉਹਦੀਆਂ ਥੈਲੀਆਂ ਬਣਾਤੀਆਂ। ਕੱਲ੍ਹ ਨਾਲੇ ਸਤਸੰਗ, ਨਾਲੇ ਲੰਗਰ ਛਬੀਲਾਂ ਤੇ ਨਾਲੇ ਚੌਲ ਵੰਡਣੇ।
ਅੱਛਾ ਜੀ।
ਤੁਸੀਂ ਵੀ ਆਇਓ ਜ਼ਰੂਰ ਸਾਰੇ।
ਬਿਲਕੁਲ ਜੀ, ਬਿਲਕੁਲ, ਅਸੀਂ ਜ਼ਰੂਰ ਦਰਸ਼ਨ ਕਰਾਂਗੇ ਕੱਲ੍ਹ ਦੇ ਦਿਨ ਦੇ ਦਿਹਾੜੇ।
ਹਾਂਜੀ।
ਤੇ ਇਹ ਸਨ ਬਾਬਾ ਜੀ ਜਿਨ੍ਹਾਂ ਨਾਲ ਆਪਾਂ ਗੱਲਬਾਤ ਕੀਤੀ ਆ। ਪਿੰਡ ਕੀੜੀਆਂ ਦੇ ਨਾਲ ਹੀ ਪਿੰਡ ਮਹਿਰਾ ਪੈਂਦਾ ਹੈ, ਉਹਦੇ ਨਾਲ ਹੀ ਲੱਗਦਾ ਆ ਡੇਰਾ ਇਹਨਾਂ ਦਾ। ਤੇ ਜਿੱਥੇ ਜਿਹੜੀ ਆ ਹਰ ਵੇਲੇ ਜਿਹੜੀ ਆ ਗੁਰਬਾਣੀ ਬੰਦਗੀ ਜਿਹੜੀ ਆ ਉਹ ਚੱਲਦੀ ਆ, ਬੰਦਗੀ ਦੀਆਂ ਗੱਲਾਂ ਚੱਲਦੀਆਂ ਆ। ਤੇ ਕਾਫੀ ਦੂਰ ਤੋਂ ਦੁਨੀਆ ਆਉਂਦੀ ਹੈ, ਸੜਕਾਂ ਦੇ ਹਾਲਾਤ ਮਾੜੇ ਆ। ਤੋ ਸਰਕਾਰ ਨੂੰ ਔਰ ਸ਼ਾਸਨ ਨੂੰ, ਪ੍ਰਸ਼ਾਸਨ ਨੂੰ ਇਹ ਕਹਿਣਾ ਜ਼ਰੂਰੀ ਬਣਦਾ ਆ ਵੀ ਜਿੱਥੇ ਇਦਾਂ ਦੇ ਮੁੱਖ ਡੇਰੇ ਹੋਣ, ਜਿੱਥੇ ਹਰ ਵੇਲੇ ਜਿਹੜੀ ਆ ਨਾਮ ਦੀ ਦਾਤ ਦਿੱਤੀ ਜਾਂਦੀ ਹੋਵੇ, ਤੇ ਉਹਨਾਂ ਨੂੰ ਜਾਂਦੇ ਰਾਹਾਂ ਨੂੰ ਜਿਹੜਾ ਆ ਉਹ ਪਹਿਲਾਂ ਜਿਹੜਾ ਸਾਫ਼ ਸੁਥਰਾ ਜਿਹੜਾ ਜ਼ਰੂਰ ਰੱਖਣਾ ਚਾਹੀਦਾ ਆ। ਬਾਕੀ ਲੋਕਾਂ ਨੂੰ ਵੀ ਅਪੀਲ ਆ ਵੀ ਜਿਹੜੀ ਬਾਬਾ ਜੀ ਉਹਨਾਂ ਨੇ ਬਹੁਤ ਵਧੀਆ ਗੱਲ ਕੀਤੀ ਵੀ ਜਿਹੜੇ ਵਿਆਹ ਜਿਹੜੇ ਆ, ਵਿਆਹ ਤੁਸੀਂ ਜਿਹੜੇ ਲੱਖਾਂ ਕਰੋੜਾਂ ਰੁਪਈਆ ਲਾ ਕੇ ਜਿਹੜੇ ਬਾਹਰ ਕਰਦੇ ਹੋ, ਬਾਅਦ ਚੋਂ ਕਰਜ਼ੇ ਦੇ ਹੇਠਾਂ ਜਿਹੜੇ ਡੁੱਬਦੇ ਹੋ, ਉਹ ਜਦ ਤੁਹਾਡੇ ਐਡਾ ਸੋਹਣਾ ਡੇਰਾ ਇੱਥੇ ਹੈਗਾ ਆ, ਡੇਰੇ ਦੇ ਵਿੱਚ ਰਹਿ ਕੇ ਜਿਹੜੀਆਂ ਆ ਵਿਆਹ ਦੀਆਂ ਰਸਮਾਂ ਜਿਹੜੀਆਂ ਜ਼ਰੂਰ ਨਿਭਾਈਆਂ ਜਾਣ। ਇੱਕ ਤਾਂ ਗੁਰੂ ਘਰ ਦੇ ਵਿੱਚੋਂ ਆਸ਼ੀਰਵਾਦ ਮਿਲਦਾ ਹੈ ਤੇ ਦੂਜੇ ਜਿਹੜਾ ਆ ਜਿਹੜੇ ਅਨਫਜ਼ੂਲ ਦੇ ਜਿਹੜੇ ਖਰਚਿਆਂ ਤੋਂ ਜਿਹੜਾ ਆ ਉਹਨਾਂ ਤੋਂ ਵੀ ਤੁਸੀਂ ਜਿਹੜਾ ਆ ਬਚਦੇ ਹੋ। ਹੋਰ ਵੀ ਮਿਲਦੇ ਰਹਾਂਗੇ ਜੀ ਅੱਗੇ ਕਿਸੇ ਹੋਰ ਸ਼ਖਸੀਅਤ ਦੇ ਨਾਲ, ਹੋਰ ਕਿਸੇ ਕੜੀ ਦੇ ਵਿੱਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।